ਹਾਂਜੀ ਸਰ, ਅੱਜ ਰੋਡ ਸ਼ੋਅ ਮੌਕੇ ਭਰਵਾਂ ਹੁੰਗਾਰਾ ਮਿਲਿਆ ਤੇ ਮੁਕਾਬਲਾ ਇੱਕ ਤਰਫਾ ਹੀ ਲੱਗਿਆ, ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋ?
ਮੇਰਾ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਜੀ ਸਿਰ ਝੁਕਦਾ ਵਾਰਡ ਨੰਬਰ ਵੀਹ ਦੀ ਸੰਗਤ ਅੱਗੇ, ਸਾਰਾ ਮੇਰਾ ਪਰਿਵਾਰ ਆ। ਸਵੇਰੇ ਥੋੜਾ ਬਾਰਿਸ਼ ਦਾ ਮੌਸਮ ਸੀ, ਫਿਰ ਵੀ ਵੇਖੋ ਸਾਰੇ ਜਾਣੇ ਬਾਰਿਸ਼ ਦੀ ਬਿਨਾਂ ਪਰਵਾਹ ਕੀਤੇ ਬਿਨਾਂ ਸਾਰਾ ਪਰਿਵਾਰ ਇੱਕ ਤਰਫ ਹੋ ਕੇ ਅਸੀਂ ਡੋਰ ਟੂ ਡੋਰ ਗਏ ਆ। ਭਰਵਾਂ ਹੁੰਗਾਰਾ ਤੁਹਾਡੇ ਸਾਹਮਣੇ ਸੀ, ਤੁਸੀਂ ਗਵਾਹ ਸੀ ਜੀ। ਵੀ ਹਰ ਗਲੀ ਮਹੱਲੇ 'ਚ ਪੂਰਾ ਸਨਮਾਨ ਮਿਲਿਆ ਜੀ ਤੇ ਇੱਕ ਤਰਫਾ ਫੈਸਲਾ ਜੀ।
ਸਰ, ਕੀ ਵਾਰਡ ਦੀਆਂ ਮੁਸ਼ਕਲਾਂ ਨੇ? ਜਦੋਂ ਪਹਿਲਾਂ ਵੀ ਡੋਰ ਟੂ ਡੋਰ ਗਏ ਤੇ ਕੁਝ ਧਿਆਨ 'ਚ ਆਈਆਂ ਹੋਣਗੀਆਂ, ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕੀ ਕਹਿਣਾ?
ਪਿਛਲੇ ਦਸ ਸਾਲ ਤੋਂ ਜਿਹੜੀ ਇਲੈਕਸ਼ਨ ਨਹੀਂ ਹੋਈ ਜੀ, ਕੰਮ ਤੇ ਪੈਂਡਿੰਗ ਹੈ ਹੀ ਹੈ ਜੀ। ਜਿਵੇਂ ਸਟਰੀਟ ਲਾਈਟਾਂ ਦੇ ਹੋ ਗਏ, ਗਲੀਆਂ ਹੋ ਗਈਆਂ, ਕੁਝ ਨੀਲੇ ਕਾਰਡ ਨਹੀਂ ਬਣੇ, ਜਿਹੜੀਆਂ ਬੇਸਿਕ ਪ੍ਰੋਬਲਮ ਹੈਗੀਆਂ ਸਾਰੀਆਂ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ, ਸਾਰੀਆਂ ਸਾਡੇ ਕੋਲ ਨੋਟ ਹੈ ਜੀ ਤੇ ਜਿੱਤਣ ਤੋਂ ਬਾਅਦ ਜਿਹੜਾ ਸਾਰੇ ਵਿਕਾਸ ਕੀਤੇ ਜਾਣਗੇ।
ਬਹੁਤ ਟਾਈਮ ਬਾਅਦ ਇਲੈਕਸ਼ਨ ਹੋਈ ਹੈ ਤਰਨਤਾਰਨ ਦੇ ਵਿੱਚ, ਜੇ ਇਹੀ ਮੌਕਾ ਤੁਹਾਡੇ ਸਮੇਤ ਹੋਰਨਾਂ ਵਾਰਡਾਂ 'ਚੋਂ ਲੜਦਾ, ਤੁਹਾਡੇ ਸਾਥੀਆਂ ਨੂੰ ਮਿਲਦਾ ਤਾਂ ਅੱਜ ਸ਼ਹਿਰ ਦੀ ਨੁਹਾਰ ਜਿਹੜੀ ਹੋਰ ਬਦਲੀ ਹੋਣੀ ਸੀ, ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ ਬਿਲਕੁਲ, ਇਹ ਬਿਲਕੁਲ ਸਹੀ ਹੈ ਜੀ ਤੁਹਾਡੀ ਗੱਲ, ਬਿਲਕੁਲ।
ਸਰ, ਆਮ ਆਦਮੀ ਪਾਰਟੀ ਕਹਿੰਦੀ ਵਿਕਾਸ ਬਹੁਤ ਕਰਾਇਆ ਤਿੰਨਾਂ ਸਾਲਾਂ 'ਚ।
ਆਮ ਆਦਮੀ ਪਾਰਟੀ ਨੇ ਵਿਕਾਸ ਅਖਬਾਰਾਂ 'ਚ ਹੀ ਕਰਾਇਆ ਜੀ, ਕਿਉਂਕਿ ਜੋ ਵੀ ਇਹਨਾਂ ਨੇ ਅਨਾਉਂਸਮੈਂਟਾਂ ਕੀਤੀਆਂ ਉਹ ਥੱਲੇ ਬੇਸਿਕ ਇੰਪਲੀਮੈਂਟ ਤੇ ਹੋਈਆਂ ਹੀ ਨਹੀਂ ਜੀ। ਕੋਈ ਵਿਕਾਸ ਕਾਰਜ ਨਹੀਂ ਕੀਤਾ ਜੀ ਆਮ ਆਦਮੀ ਪਾਰਟੀ।
ਸਰ, ਥਾਂ ਥਾਂ ਤੇ ਸਵਾਗਤ ਹੋਇਆ ਵਾ, ਦੁਕਾਨਦਾਰਾਂ ਵੱਲੋਂ ਜ਼ੋਰ ਖਰੋਸ਼ ਨਾਲ ਕੀਤਾ ਗਿਆ, ਕੀ ਉਹਨਾਂ ਦਾ ਧੰਨਵਾਦ ਕਰਦੇ?
ਸਾਰਾ ਮੇਰਾ ਪਰਿਵਾਰ ਆ ਜੀ, ਮੇਰਾ ਸਿਰ ਝੁਕਦਾ ਜੀ ਸਾਰਿਆਂ ਅੱਗੇ। ਜਿਹੜਾ ਮੇਰਾ ਵਾਰਡ ਨੰਬਰ ਵੀਹ ਦੀ ਉਹ ਸ਼ਹਿਰ ਦੇ ਵੀ ਜਿੰਨੀ ਸੰਗਤ ਆ ਸਾਰਿਆਂ ਅੱਗੇ ਮੇਰਾ ਸਿਰ ਝੁਕਦਾ ਤੇ ਇਸ ਤਰ੍ਹਾਂ ਹੀ ਮੈਨੂੰ ਮੈਂ ਆਸ ਕਰਦਾ ਕਿ ਅੱਗੇ ਵੀ ਇਦਾਂ ਹੀ ਮਾਨ ਸਨਮਾਨ ਜਿਹੜਾ ਮਿਲਦਾ ਰਹੇਗਾ ਜੀ।
ਕਿੰਨੇ ਕਿੰਨਾ ਨੰਬਰ ਬਟਨ ਹੈ ਜੀ ਅਤੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਵੇਖੋ ਜੀ, ਦੋ ਤਰੀਕ ਆ ਜੀ ਤੇ ਦੋ ਨੰਬਰ ਬਟਨ ਆ, ਮਾਈਕ ਵਾਲਾ ਨਿਸ਼ਾਨ ਆ ਜੀ, ਸਾਰੇ ਜਣੇ ਆਸ਼ੀਰਵਾਦ ਦਿਓ ਜੀ ਵੱਧ ਤੋਂ ਵੱਧ।
ਹਾਂਜੀ ਸਰ, ਅੱਜ ਰੋਡ ਸ਼ੋਅ ਮੌਕੇ ਭਰਵਾਂ ਹੁੰਗਾਰਾ ਮਿਲਿਆ ਤੇ ਮੁਕਾਬਲਾ ਇੱਕ ਤਰਫਾ ਹੀ ਲੱਗਿਆ, ਕਿਵੇਂ ਵੇਖਦੇ ਹੋ, ਕੀ ਕਹਿਣਾ?
ਮੇਰਾ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਜੀ ਸਿਰ ਝੁਕਦਾ ਵਾਰਡ ਨੰਬਰ ਵੀਹ ਦੀ ਸੰਗਤ ਅੱਗੇ, ਸਾਰਾ ਮੇਰਾ ਪਰਿਵਾਰ ਆ। ਸਵੇਰੇ ਥੋੜਾ ਬਾਰਿਸ਼ ਦਾ ਮੌਸਮ ਸੀ, ਫਿਰ ਵੀ ਵੇਖੋ ਸਾਰੇ ਜਾਣੇ ਬਾਰਿਸ਼ ਦੀ ਬਿਨਾਂ ਪਰਵਾਹ ਕੀਤੇ ਬਿਨਾਂ ਸਾਰਾ ਪਰਿਵਾਰ ਇੱਕ ਤਰਫ ਹੋ ਕੇ ਅਸੀਂ ਡੋਰ ਟੂ ਡੋਰ ਗਏ ਆ। ਭਰਵਾਂ ਹੁੰਗਾਰਾ ਤੁਹਾਡੇ ਸਾਹਮਣੇ ਸੀ, ਤੁਸੀਂ ਗਵਾਹ ਸੀ ਜੀ। ਹਰ ਗਲੀ ਮਹੱਲੇ 'ਚ ਪੂਰਾ ਸਨਮਾਨ ਮਿਲਿਆ ਜੀ ਤੇ ਇੱਕ ਤਰਫਾ ਫੈਸਲਾ ਜੀ।
ਸਰ, ਕੀ ਵਾਰਡ ਦੀਆਂ ਮੁਸ਼ਕਲਾਂ ਨੇ? ਜਦੋਂ ਪਹਿਲਾਂ ਵੀ ਡੋਰ ਟੂ ਡੋਰ ਗਏ ਤੇ ਕੁਝ ਧਿਆਨ 'ਚ ਆਈਆਂ ਹੋਣਗੀਆਂ, ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕੀ ਕਹਿਣਾ?
ਪਿਛਲੇ ਦਸ ਸਾਲ ਤੋਂ ਜਿਹੜੀ ਇਲੈਕਸ਼ਨ ਨਹੀਂ ਹੋਈ ਜੀ, ਕੰਮ ਤੇ ਪੈਂਡਿੰਗ ਹੈ ਹੀ ਹੈ ਜੀ। ਜਿਵੇਂ ਸਟਰੀਟ ਲਾਈਟਾਂ ਦੇ ਹੋ ਗਏ, ਗਲੀਆਂ ਹੋ ਗਈਆਂ, ਕੁਝ ਨੀਲੇ ਕਾਰਡ ਨਹੀਂ ਬਣੇ, ਜਿਹੜੀਆਂ ਬੇਸਿਕ ਪ੍ਰੋਬਲਮ ਹੈਗੀਆਂ ਸਾਰੀਆਂ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ, ਸਾਰੀਆਂ ਸਾਡੇ ਕੋਲ ਨੋਟ ਹੈ ਜੀ ਤੇ ਜਿੱਤਣ ਤੋਂ ਬਾਅਦ ਜਿਹੜਾ ਸਾਰੇ ਵਿਕਾਸ ਕੀਤੇ ਜਾਣਗੇ।
ਬਹੁਤ ਟਾਈਮ ਬਾਅਦ ਇਲੈਕਸ਼ਨ ਹੋਈ ਹੈ ਤਰਨਤਾਰਨ ਦੇ ਵਿੱਚ, ਜੇ ਇਹੀ ਮੌਕਾ ਅ, ਤੁਹਾਡੇ ਸਮੇਤ ਹੋਰਨਾਂ ਵਾਰਡਾਂ ਚੋਂ ਲੜਦਾ, ਤੁਹਾਡੇ ਸਾਥੀਆਂ ਨੂੰ ਮਿਲਦਾ, ਤਾਂ ਅੱਜ ਸ਼ਹਿਰ ਦੀ ਨੁਹਾਰ ਜਿਹੜੀ ਹੋਰ ਬਦਲੀ ਹੋਣੀ ਸੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ, ਇਹ ਬਿਲਕੁਲ ਸਹੀ ਹੈ ਜੀ ਤੁਹਾਡੀ ਗੱਲ, ਬਿਲਕੁਲ।
ਸਰ, ਆਮ ਆਦਮੀ ਪਾਰਟੀ ਕਹਿੰਦੀ ਵਿਕਾਸ ਬਹੁਤ ਕਰਾਇਆ ਤਿੰਨਾਂ ਸਾਲਾਂ 'ਚ।
ਆਮ ਆਦਮੀ ਪਾਰਟੀ ਨੇ ਵਿਕਾਸ ਅਖਬਾਰਾਂ 'ਚ ਹੀ ਕਰਾਇਆ ਜੀ, ਕਿਉਂਕਿ ਜੋ ਵੀ ਇਹਨਾਂ ਨੇ ਅਨਾਉਂਸਮੈਂਟਾਂ ਕੀਤੀਆਂ ਉਹ ਥੱਲੇ ਬੇਸਿਕ ਇੰਪਲੀਮੈਂਟ ਤੇ ਹੋਈਆਂ ਹੀ ਨਹੀਂ ਜੀ। ਕੋਈ ਵਿਕਾਸ ਕਾਰਜ ਨਹੀਂ ਕੀਤਾ ਜੀ ਆਮ ਆਦਮੀ ਪਾਰਟੀ।
ਸਰ, ਥਾਂ ਥਾਂ ਤੇ ਸਵਾਗਤ ਹੋਇਆ ਵਾ, ਦੁਕਾਨਦਾਰਾਂ ਵੱਲੋਂ ਜ਼ੋਰ ਖਰੋਸ਼ ਨਾਲ ਕੀਤਾ ਗਿਆ, ਕੀ ਉਹਨਾਂ ਦਾ ਧੰਨਵਾਦ ਕਰਨਾ?
ਸਾਰਾ ਮੇਰਾ ਪਰਿਵਾਰ ਆ ਜੀ, ਮੇਰਾ ਸਿਰ ਝੁਕਦਾ ਜੀ ਸਾਰਿਆਂ ਅੱਗੇ। ਜਿਹੜਾ ਮੇਰਾ ਵਾਰਡ ਨੰਬਰ ਵੀਹ ਦੀ ਉਹ ਸ਼ਹਿਰ ਦੇ ਵੀ ਜਿੰਨੀ ਸੰਗਤ ਆ ਸਾਰਿਆਂ ਅੱਗੇ ਮੇਰਾ ਸਿਰ ਝੁਕਦਾ, ਤੇ ਇਸ ਤਰ੍ਹਾਂ ਹੀ ਮੈਨੂੰ ਮੈਂ ਆਸ ਕਰਦਾ ਕਿ ਅੱਗੇ ਵੀ ਇਦਾਂ ਹੀ ਮਾਨ ਸਨਮਾਨ ਜਿਹੜਾ ਮਿਲਦਾ ਰਹੇਗਾ ਜੀ।
ਕਿੰਨੇ ਨੰਬ- ਕਿੰਨਾ ਨੰਬਰ ਬਟਨ ਹੈ ਜੀ ਅਤੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋ?
ਵੇਖੋ ਜੀ, ਦੋ ਤਰੀਕ ਆ ਜੀ ਤੇ ਦੋ ਨੰਬਰ ਬਟਨ ਆ, ਮਾਈਕ ਵਾਲਾ ਨਿਸ਼ਾਨ ਆ ਜੀ, ਸਾਰੇ ਜਣੇ ਆਸ਼ੀਰਵਾਦ ਦਿਓ ਜੀ ਵੱਧ ਤੋਂ ਵੱਧ।
ਜੀ। ਹਾਂਜੀ ਸਰ, ਅੱਜ ਰੋਡ ਸ਼ੋਅ ਮੌਕੇ ਭਰਵਾਂ ਹੁੰਗਾਰਾ ਮਿਲਿਆ ਤੇ ਮੁਕਾਬਲਾ ਇੱਕ ਤਰਫਾ ਹੀ ਲੱਗਿਆ, ਕਿਵੇਂ ਵੇਖਦੇ ਹੋ, ਕੀ ਕਹਿਣਾ?
ਮੇਰਾ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਜੀ ਸਿਰ ਝੁਕਦਾ ਵਾਰਡ ਨੰਬਰ ਵੀਹ ਦੀ ਸੰਗਤ ਅੱਗੇ, ਸਾਰਾ ਮੇਰਾ ਪਰਿਵਾਰ ਆ। ਸਵੇਰੇ ਥੋੜਾ ਬਾਰਿਸ਼ ਦਾ ਮੌਸਮ ਸੀ, ਫਿਰ ਵੀ ਵੇਖੋ ਸਾਰੇ ਜਣੇ ਬਾਰਿਸ਼ ਦੀ ਬਿਨਾਂ ਪਰਵਾਹ ਕੀਤੇ ਬਿਨਾਂ ਸਾਰਾ ਪਰਿਵਾਰ ਇੱਕ ਤਰਫ ਹੋ ਕੇ ਅਸੀਂ ਡੋਰ ਟੂ ਡੋਰ ਗਏ ਆ। ਭਰਵਾਂ ਹੁੰਗਾਰਾ ਤੁਹਾਡੇ ਸਾਹਮਣੇ ਸੀ, ਤੁਸੀਂ ਗਵਾਹ ਸੀ ਜੀ ਕਿ ਹਰ ਗਲੀ ਮਹੱਲੇ 'ਚ ਪੂਰਾ ਸਨਮਾਨ ਮਿਲਿਆ ਜੀ ਤੇ ਇੱਕ ਤਰਫਾ ਫੈਸਲਾ ਜੀ।
ਅਹ ਸਰ, ਕੀ ਵਾਰਡ ਦੀਆਂ ਮੁਸ਼ਕਲਾਂ ਨੇ? ਜਦੋਂ ਪਹਿਲਾਂ ਵੀ ਡੋਰ ਟੂ ਡੋਰ ਗਏ ਤੇ ਕੁਝ ਧਿਆਨ 'ਚ ਆਈਆਂ ਹੋਣਗੀਆਂ, ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕੀ ਕਹਿਣਾ?
ਪਿਛਲੇ ਦਸ ਸਾਲ ਤੋਂ ਜਿਹੜੀ ਇਲੈਕਸ਼ਨ ਨਹੀਂ ਹੋਈ ਜੀ, ਕੰਮ ਤੇ ਪੈਂਡਿੰਗ ਹੈ ਹੀ ਹੈ ਜੀ, ਜਿਵੇਂ ਸਟਰੀਟ ਲਾਈਟਾਂ ਦੇ ਹੋ ਗਏ, ਗਲੀਆਂ ਹੋ ਗਈਆਂ, ਕੁਛ ਨੀਲੇ ਕਾਰਡ ਨਹੀਂ ਬਣੇ, ਜਿਹੜੀਆਂ ਬੇਸਿਕ ਪ੍ਰੋਬਲਮ ਹੈਗੀਆਂ ਸਾਰੀਆਂ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ, ਸਾਰੀਆਂ ਸਾਡੇ ਕੋਲ ਨੋਟ ਹੈ ਜੀ, ਤੇ ਜਿੱਤਣ ਤੋਂ ਬਾਅਦ ਜਿਹੜਾ ਸਾਰੇ ਵਿਕਾਸ ਕੀਤੇ ਜਾਣਗੇ।
ਬਹੁਤ ਟਾਈਮ ਬਾਅਦ ਇਲੈਕਸ਼ਨ ਹੋਈ ਹੈ ਤਰਨਤਾਰਨ ਦੇ ਵਿੱਚ, ਜੇ ਇਹੀ ਮੌਕਾ ਅ, ਤੁਹਾਡੇ ਸਮੇਤ ਹੋਰਨਾਂ ਵਾਰਡਾਂ ਚੋਂ ਲੜਦਾ, ਤੁਹਾਡੇ ਸਾਥੀਆਂ ਨੂੰ ਮਿਲਦਾ, ਤਾਂ ਅੱਜ ਸ਼ਹਿਰ ਦੀ ਨੁਹਾਰ ਜਿਹੜੀ ਹੋਰ ਬਦਲੀ ਹੋਣੀ ਸੀ। ਕੀ ਕਹਿਣਾ ਤੁਸੀਂ ਚਾਹੋ?
ਬਿਲਕੁਲ ਬਿਲਕੁਲ ਬਿਲਕੁਲ, ਇਹ ਬਿਲਕੁਲ ਸਹੀ ਹੈ ਜੀ ਤੁਹਾਡੀ ਗੱਲ, ਬਿਲਕੁਲ।
ਸਰ, ਆਮ ਆਦਮੀ ਪਾਰਟੀ ਕਹਿੰਦੀ ਵਿਕਾਸ ਬਹੁਤ ਕਰਾਇਆ ਤਿੰਨਾਂ ਸਾਲਾਂ 'ਚ।
ਆਮ ਆਦਮੀ ਪਾਰਟੀ ਨੇ ਵਿਕਾਸ ਅਖਬਾਰਾਂ 'ਚ ਹੀ ਕਰਾਇਆ ਜੀ, ਕਿਉਂਕਿ ਜੋ ਵੀ ਇਹਨਾਂ ਨੇ ਅਨਾਉਂਸਮੈਂਟਾਂ ਕੀਤੀਆਂ ਉਹ ਥੱਲੇ ਬੇਸਿਕ ਇੰਪਲੀਮੈਂਟ ਤੇ ਹੋਈਆਂ ਹੀ ਨਹੀਂ ਜੀ। ਕੋਈ ਵਿਕਾਸ ਕਾਰਜ ਨਹੀਂ ਕੀਤਾ ਜੀ ਆਮ ਆਦਮੀ ਪਾਰਟੀ।
ਸਰ, ਥਾਂ ਥਾਂ ਤੇ ਸਵਾਗਤ ਹੋਇਆ ਵਾ, ਦੁਕਾਨਦਾਰਾਂ ਵੱਲੋਂ ਜ਼ੋਰ ਖਰੋਸ਼ ਨਾਲ ਕੀਤਾ ਗਿਆ, ਕੀ ਉਹਨਾਂ ਦਾ ਧੰਨਵਾਦ ਕਰਨਾ?
ਸਾਰਾ ਮੇਰਾ ਪਰਿਵਾਰ ਆ ਜੀ, ਮੇਰਾ ਸਿਰ ਝੁਕਦਾ ਜੀ ਸਾਰਿਆਂ ਅੱਗੇ। ਜਿਹੜਾ ਮੇਰਾ ਵਾਰਡ ਨੰਬਰ ਵੀਹ ਦੀ ਉਹ ਸ਼ਹਿਰ ਦੇ ਵੀ ਜਿੰਨੀ ਸੰਗਤ ਆ ਸਾਰਿਆਂ ਅੱਗੇ ਮੇਰਾ ਸਿਰ ਝੁਕਦਾ, ਤੇ ਇਸ ਤਰ੍ਹਾਂ ਹੀ ਮੈਨੂੰ ਮੈਂ ਆਸ ਕਰਦਾ ਕਿ ਅੱਗੇ ਵੀ ਇਦਾਂ ਹੀ ਮਾਨ ਸਨਮਾਨ ਜਿਹੜਾ ਮਿਲਦਾ ਰਹੇਗਾ ਜੀ।
ਕਿੰਨੇ ਨੰਬ- ਕਿੰਨਾ ਨੰਬਰ ਬਟਨ ਹੈ ਜੀ ਅਤੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋ?
ਵੇਖੋ ਜੀ, ਦੋ ਤਰੀਕ ਆ ਜੀ ਤੇ ਦੋ ਨੰਬਰ ਬਟਨ ਆ, ਮਾਈਕ ਵਾਲਾ ਨਿਸ਼ਾਨ ਆ ਜੀ, ਸਾਰੇ ਜਣੇ ਆਸ਼ੀਰਵਾਦ ਦਿਓ ਜੀ ਵੱਧ ਤੋਂ ਵੱਧ।
ਜੀ।
ਹਾਂਜੀ ਸਰ, ਅੱਜ ਰੋਡ ਸ਼ੋਅ ਮੌਕੇ ਭਰਵਾਂ ਹੁੰਗਾਰਾ ਮਿਲਿਆ ਤੇ ਮੁਕਾਬਲਾ ਇੱਕ ਤਰਫਾ ਹੀ ਲੱਗਿਆ, ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਮੇਰਾ ਤੇ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਜੀ ਸਿਰ ਝੁਕਦਾ ਹੈ ਵਾਰਡ ਨੰਬਰ ਵੀਹ ਦੀ ਸੰਗਤ ਅੱਗੇ, ਸਾਰਾ ਮੇਰਾ ਪਰਿਵਾਰ ਆ। ਸਵੇਰੇ ਥੋੜਾ ਬਾਰਿਸ਼ ਦਾ ਮੌਸਮ ਸੀ, ਫਿਰ ਵੀ ਵੇਖੋ ਸਾਰੇ ਜਾਣੇ ਬਾਰਿਸ਼ ਦੀ ਬਿਨਾਂ ਪਰਵਾਹ ਕੀਤੇ ਬਿਨਾਂ ਸਾਰਾ ਪਰਿਵਾਰ ਇੱਕ ਤਰਫ ਹੋ ਕੇ ਅਸੀਂ ਡੋਰ ਟੂ ਡੋਰ ਗਏ ਆ। ਭਰਵਾਂ ਹੁੰਗਾਰਾ ਤੁਹਾਡੇ ਸਾਹਮਣੇ ਸੀ, ਤੁਸੀਂ ਗਵਾਹ ਸੀ ਜੀ। ਹਰ ਗਲੀ ਮਹੱਲੇ 'ਚ ਪੂਰਾ ਸਨਮਾਨ ਮਿਲਿਆ ਜੀ ਤੇ ਇੱਕ ਤਰਫਾ ਫੈਸਲਾ ਜੀ।
ਸਰ, ਕੀ ਵਾਰਡ ਦੀਆਂ ਮੁਸ਼ਕਲਾਂ ਨੇ? ਜਦੋਂ ਪਹਿਲਾਂ ਵੀ ਡੋਰ ਟੂ ਡੋਰ ਗਏ ਤੇ ਕੁਝ ਧਿਆਨ 'ਚ ਆਈਆਂ ਹੋਣਗੀਆਂ, ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕੀ ਕਹਿਣਾ?
ਪਿਛਲੇ ਦਸ ਸਾਲ ਤੋਂ ਜਿਹੜੀ ਇਲੈਕਸ਼ਨ ਨਹੀਂ ਹੋਈ ਜੀ, ਕੰਮ ਤੇ ਪੈਂਡਿੰਗ ਹੈ ਹੀ ਹੈ ਜੀ, ਜਿਵੇਂ ਸਟਰੀਟ ਲਾਈਟਾਂ ਦੇ ਹੋ ਗਏ, ਗਲੀਆਂ ਹੋ ਗਈਆਂ, ਕੁਛ ਨੀਲੇ ਕਾਰਡ ਨਹੀਂ।